ਗ਼ਦਰੀ ਬਾਬਾ ਹਰਨਾਮ ਸਿੰਘ ਟੁੰਡੀ ਲਾਟ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਕੋਟਲਾ ਨੋਧ ਸਿੰਘ ਵਿਖੇ ਇੱਕੀਵਾਂ ਵਜ਼ੀਫਾ ਵੰਡ ਸਮਾਰੋਹ ਕਰਵਾਇਆ ਗਿਆ। ਹੁਸ਼ਿਆਰਪੁਰ, ਦਸ ਫਰਵਰੀ ਦੋ ਹਜ਼ਾਰ ਪੱਚੀ। ਜ਼ਿਲ੍ਹਾ ਹੁਸ਼ਿਆਰਪੁਰ ਦੇ ਗ਼ਦਰੀ ਬਾਬਿਆਂ ਦੇ ਪਿੰਡ ਕੋਟਲਾ ਨੋਧ ਸਿੰਘ ਵਿਖੇ ਸਵਰਗਵਾਸੀ ਸਰਦਾਰ ਅਵਤਾਰ ਸਿੰਘ ਬੈਂਸ ਕੈਨੇਡਾ ਵਾਲਿਆਂ ਦੇ ਪਰਿਵਾਰ ਵੱਲੋਂ ਇੱਕੀਵਾਂ ਵਜ਼ੀਫਾ ਵੰਡ ਸਮਾਰੋਹ ਕਰਵਾਇਆ ਗਿਆ, ਜਿਸ ਵਿੱਚ ਵਜ਼ੀਫਾ ਰਾਸ਼ੀ ਚਾਲੀ ਹਜ਼ਾਰ ਰੁਪਏ ਤੋਂ ਵਧਾ ਕੇ ਇੱਕ ਲੱਖ ਰੁਪਏ ਪਹਿਲੀ ਕਲਾਸ ਤੋਂ ਗਿਆਰ੍ਹਵੀਂ ਕਲਾਸ ਤੱਕ ਦੇ ਫਸਟ, ਸੈਕਿੰਡ ਅਤੇ ਥਰਡ ਪੋਜੀਸ਼ਨ ਵਾਲੇ ਬੱਚਿਆਂ ਨੂੰ ਵੰਡੀ ਗਈ। ਸਰਦਾਰ ਕੁਲਵੀਰ ਸਿੰਘ ਬੈਂਸ ਵੱਲੋਂ ਇਕੱਤੀ ਹਜ਼ਾਰ ਰੁਪਏ ਅਤੇ ਪਿੰਡ ਦੀ ਸਰਪੰਚ ਸ਼੍ਰੀਮਤੀ ਨਰਿੰਦਰ ਕੌਰ ਪਤਨੀ ਸਰਦਾਰ ਜਸਪਾਲ ਸਿੰਘ ਲਿੱਦੜ ਵੱਲੋਂ ਪੰਜ ਲੱਖ ਰੁਪਏ ਹਾਲ ਦੀ ਇਮਾਰਤ ਬਣਾਉਣ ਲਈ ਦਿੱਤੀ ਗਈ। ਬੱਚਿਆਂ ਨੂੰ ਵਜ਼ੀਫਾ ਰਾਸ਼ੀ ਸਰਦਾਰ ਅਵਤਾਰ ਸਿੰਘ ਦੀ ਧਰਮ ਪਤਨੀ ਬੀਬੀ ਗੁਰਮੇਜ ਕੌਰ, ਪੁੱਤਰ ਸਰਦਾਰ ਸੁਖਜਿੰਦਰ ਸਿੰਘ ਬੈਂਸ, ਸਰਦਾਰ ਸੁਖਵਿੰਦਰ ਸਿੰਘ ਬੈਂਸ ਤੇ ਸਰਦਾਰ ਗੁਰਵਿੰਦਰ ਸਿੰਘ ਬੈਂਸ ਅਤੇ ਸਕੂਲ ਇੰਚਾਰਜ ਮੈਡਮ ਜਸਵਿੰਦਰ ਕੌਰ ਜੀ ਨੇ ਤਕਸੀਮ ਕੀਤੀ। ਸਟੇਜ ਸਕੱਤਰ ਦੀ ਸੇਵਾ ਵਰਿੰਦਰ ਨਿਮਾਣਾ ਵੱਲੋਂ ਬਾਖੂਬੀ ਨਿਭਾਈ ਗਈ। ਸਕੂਲ ਮੈਨੇਜਮੈਂਟ ਕਮੇਟੀ ਨੇ ਸਰਦਾਰ ਅਵਤਾਰ ਸਿੰਘ ਬੈਂਸ ਦੇ ਪਰਿਵਾਰ ਅਤੇ ਆਏ ਹੋਏ ਮਹਿਮਾਨ ਅਤੇ ਸਰਪੰਚ ਸਾਹਿਬਾਨਾਂ ਨੂੰ ਸਨਮਾਨ ਚਿੰਨ੍ਹ ਭੇਂਟ ਕਰਕੇ ਸਨਮਾਨਿਤ ਕੀਤਾ ਗਿਆ। ਹੁਸ਼ਿਆਰਪੁਰ ਤੋਂ ਪੱਤਰਕਾਰ ਵਿਕਰਮ ਸਿੰਘ ਢਿੱਲੋਂ ਦੀ ਵਿਸ਼ੇਸ਼ ਰਿਪੋਰਟ।
ਧਾਗਾ ਬੈਠ ਕਸੀਦਾ ਕੱਢ ਰਹੀ ਆਂ, ਚਾਚੇ ਮੇਰੇ ਕਾਜ ਰਚਾਇਆ, ਮੈਂ ਪਰਦੇਸਣ ਹੋ ਰਹੀ ਆਂ। ਨਿੱਕੀ ਜਿਹੀ ਸੂਈ ਵਟਵਾਂ ਧਾਗਾ, ਬੈਠ ਕਸੀਦਾ ਕੱਢ ਰਹੀ ਆਂ। ਨੀ ਕੁੜੀਓ, ਗੁਲਾਬ ਕੌਰ ਤੋਂ ਵੀ ਸੁਣ ਲਓ ਬੋਲੀਆਂ। ਅਗਲੀ ਅਮਰੀਕਾ ਤੋਂ ਆਈ ਆ, ਅਮਰੀਕਾ ਤੋਂ, ਨਾਲੇ ਹੋਰ ਵੀ ਬਥੇਰਾ ਕੁਝ ਆਉਂਦਾ ਹੋਊ।
ਚਾਚੀ, ਬੋਲੀਆਂ ਤਾਂ ਮੈਂ ਜ਼ਰੂਰ ਸੁਣਾਉਂਗੀ, ਪਰ ਮੇਰੀਆਂ ਬੋਲੀਆਂ ਇਹਨਾਂ ਦੇ ਗੇੜ ਚ ਆਉਗੀਆਂ?
ਤੂੰ ਸੁਣਾ ਤੇ ਸਹੀ ਭੈਣੇ, ਸਮਝ ਤਾਂ ਅਸੀਂ ਆਪੇ ਹੀ ਜਾਵਾਂਗੀਆਂ।
ਅਸੀਂ ਕਿਹੜਾ ਇੱਥੇ ਅਨਪੜ੍ਹ ਬੈਠੀਆਂ ਆ, ਤੂੰ ਸੁਣਾ ਤਾਂ ਸਹੀ। ਲਓ ਫੇਰ ਸੁਣੋ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਗਹਿਣਾ, ਰਾਜ ਫਰੰਗੀ ਦਾ ਅਸੀਂ ਰਹਿਣ ਨਹੀਂ ਦੇਣਾ, ਰਾਜ ਫਰੰਗੀ ਦਾ ਅਸੀਂ ਰਹਿਣ ਨਹੀਂ ਦੇਣਾ। ਨਾ ਤਰਿੰਜਣਾਂ ਵਿੱਚ।
ਡਾਵਾਂ ਚਰਖੇ, ਨਾ ਮੈਂ ਸੂਤ ਕਤਾਵਾਂ, ਨਾ ਫੌਜੀ ਦੀਆਂ ਬਣਨ ਵਰਦੀਆਂ, ਨਾ ਫੌਜੀ ਦੀਆਂ ਬਣਨ ਵਰਦੀਆਂ, ਨਾ ਮਹਿਲਾਂ ਨੂੰ ਜਾਵਾਂ, ਰਾਜ ਫਰੰਗੀ ਦਾ ਅੱਗ ਦਾ ਭਾਂਬੜ ਲਾਵਾਂ, ਰਾਜ ਫਰੰਗੀ ਦਾ ਅੱਗ ਦਾ ਭਾਂਬੜ ਲਾਵਾਂ, ਰਾਜ ਫਰੰਗੀ ਦਾ।
ਹੱਸਦੇ ਗੱਲਾਂ ਹੀ ਗੀਤ ਰਕਾਨੇ ਮਹਿਫਿਲ ਸੱਦ ਲੈਂਦੇ ਆ, ਜਦ ਮਰਜੀ ਦੇਖ ਲਈ ਆ ਕੇ ਹੱਸਦੇ ਹੀ ਰਹਿੰਦੇ ਆ, ਜਦ ਮਰਜੀ ਦੇਖ ਲਈ ਆ ਕੇ ਹੱਸਦੇ ਹੀ ਰਹਿੰਦੇ ਆ, ਹੱਸਦੇ ਹੀ ਰਹਿੰਦੇ ਆ। ਹਾਲੇ ਤੂੰ ਰੰਗ ਨੀ ਤੱਕਿਆ ਚੇਤਰ ਦੀਆਂ ਧੁੱਪਾਂ ਦਾ, ਤੈਨੂੰ ਵੀ ਮੋਹ ਆਊਗਾ ਤੂੜੀ ਦਿਆਂ ਕੁੱਪਾਂ ਦਾ। ਕਿੰਨਾ ਹੀ ਵੱਡਾ ਮੰਨਦੇ ਕੇਸਾਂ ਵਿੱਚ ਕੰਘੀਆਂ ਨੂੰ।
ਅਮਰੀਕਾ ਵਾਲੇ ਆੜੀਆਂ, ਸੋਹਣੇ ਆਲਮ ਸਜੇ ਨੇ ਸਰਤਾਜ ਵੇ। ਇਹਨਾਂ ਰੰਗਤਾਂ ਖੁਮਾਰੀਆਂ ਵੀ ਚਾੜੀਆਂ, ਤੂੰ ਰੀਝਾਂ ਕਾਹਤੋਂ ਡੱਕੀਆਂ ਨੇ? ਆ ਸਾਰੀ ਦੁਨੀਆ ਪੰਜਾਬ ਜਿਹੀ ਲੱਗਦੀ, ਉਹ ਪੂਰੀਆਂ ਤਰੱਕੀਆਂ ਨੇ।
ਮਾੜਾ ਸਾਈਡ ਤੇ ਹੋ ਕੇ ਬਣਾਓ, ਪਿੱਛੇ ਬਣਾ ਰਿਹਾ, ਉਧਰ ਬਣਾ ਲਓ, ਉਧਰ ਧੁੱਪ ਪੈਂਦੀ। ਉਧਰ ਉਧਰ ਬਣਾ ਲਓ।
ਕਿ ਜਦੋਂ ਵੱਜੀਆਂ ਟੋਰਾਂਟੋ ਵਿੱਚ ਤਾੜੀਆਂ, ਨਿਊ ਜਰਸੀ ਚ ਸੁਣ ਲਈਆਂ ਆੜੀਆਂ।
ਪਿੰਡ ਦੇ ਪਤਵੰਤੇ ਸੱਜਣ, ਗ੍ਰਾਮ ਪੰਚਾਇਤ, ਸਕੂਲ ਸਟਾਫ ਅਤੇ ਪਿਆਰੇ ਵਿਦਿਆਰਥੀਓ, ਅੱਜ ਆਪ ਜੀ ਦੇ ਰੂਬਰੂ ਹੋ ਕੇ ਬੜੀ ਖੁਸ਼ੀ ਹੋਈ ਹੈ। ਮੈਂ ਤੇ ਆਪ ਜੀ ਨੂੰ ਹਰ ਸਾਲ ਹੀ ਕਹਿੰਦਾ ਆ ਕਿ ਇੱਕ ਸਾਲ ਬਾਅਦ ਜਿਹੜਾ ਇਹ ਸਮਾਗਮ ਆਉਂਦਾ ਸੀ, ਉਡੀਕਦੇ ਰਹੀਦਾ ਵੀ ਕਦੋਂ ਆਵੇ ਤੇ ਬੱਚਿਆਂ ਦੇ ਰੂਬਰੂ ਹੋਈਏ ਤੇ ਬੱਚਿਆਂ ਨੂੰ ਵਜ਼ੀਫਾ ਦਈਏ ਤੇ ਉਹਨਾਂ ਦਾ ਮਾਣ ਸਤਿਕਾਰ ਕਰੀਏ। ਸੋ ਅੱਜ ਇਹ ਸਮਾਂ ਆਇਆ ਹੈ। ਜਿਸ ਤਰ੍ਹਾਂ ਨਿਮਾਣਾ ਜੀ ਨੇ ਦੱਸਿਆ ਹੈ ਕਿ ਆਪ ਜੀ ਨੂੰ ਪਿਛਲੇ ਸਾਲ ਤਿੰਨ ਪ੍ਰੋਜੈਕਟ ਅਨਾਉਂਸ ਕੀਤੇ ਸੀ, ਬਹੁਤ ਵੱਡੇ ਪ੍ਰੋਜੈਕਟ ਸੀਗੇ, ਪਰ ਉਸ ਅਕਾਲ ਪੁਰਖ ਪਰਮਾਤਮਾ ਨੇ ਅਰਦਾਸ ਪ੍ਰਵਾਨ ਕੀਤੀ ਆ ਤੇ ਤਿੰਨੇ ਪ੍ਰੋਜੈਕਟ ਜਿਹੜੇ ਆ ਕੰਪਲੀਟ ਹੋਏ ਆ। ਮੈਂ ਅੱਗੋਂ ਵੀ ਸਕੂਲ ਸਟਾਫ ਨੂੰ ਇਹ ਵਿਸ਼ਵਾਸ ਦਿਵਾਉਣਾ ਆ ਕਿ ਮੇਰੀ ਪੂਰੀ ਕੋਸ਼ਿਸ਼ ਹੋਏਗੀ ਸਕੂਲ ਦੀ ਡਿਵੈਲਪਮੈਂਟ ਦੇ ਸਾਰੇ ਕੰਮ ਜਿਹੜੇ ਆ ਕੀਤੇ ਜਾਣ। ਜਿਸ ਤਰ੍ਹਾਂ ਕਿ ਹਾਲੇ ਕਾਫੀ ਟਾਈਲਾਂ ਲੱਗਣ ਵਾਲੀਆਂ ਆ ਬਰਾਂਡਿਆਂ ਵਿੱਚ, ਕਮਰਿਆਂ ਵਿੱਚ, ਵਾਈਟ ਵਾਸ਼ ਵੀ ਖਰਾਬ ਹੋ ਗਿਆ, ਹੋਰ ਵੀ ਜੋ ਕੁਛ ਵੀ ਕੰਮ ਹੈ, ਜਿੱਥੋਂ ਤੱਕ ਮੇਰੀ ਪਹੁੰਚ ਹੋਏਗੀ ਮੈਂ ਸੋਰਸਿਸ ਜੁਟਾ ਕੇ ਜ਼ਰੂਰ ਸਕੂਲ ਨਾਲ ਮੋਢੇ ਦਾ ਮੋਢਾ ਲਾ ਕੇ ਖੜਾਂਗਾ।